ਜਦੋਂ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਲੋਕ ਸਭਾ ਸੀਟ ਤੋਂ ਕਾਂਗਰਸ ਨੇ ਉਮੀਦਵਾਰ ਐਲਾਨਿਆ ਹੈ, ਉਦੋਂ ਤੋਂ ਹੀ ਕਾਂਗਰਸ ਪਾਰਟੀ ਤੋਂ ਮੁਅੱਤਲ ਕੀਤੇ ਗਏ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਬਿਆਨਬਾਜ਼ੀ ਦੇਣੀ ਸ਼ੁਰੂ ਕਰ ਦਿੱਤੀ ਹੈ ਅਤੇ ਅੱਜ ਸਵੇਰ ਤੋਂ ਹੀ ਇੱਕ ਪੋਸਟਰ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਬਹੁਤ ਵਾਇਰਲ ਹੋ ਰਿਹਾ ਹੈ, ਜਿਸ ਦੇ ਉੱਪਰ ਵਿਰੋਧੀ ਧਿਰ ਦੇ ਆਗੂਆਂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਹੈ। ਇੱਕ ਪਾਸੇ ਜਿੱਥੇ ਵਿਕਰਮ ਸਿੰਘ ਚੌਧਰੀ ਲਗਾਤਾਰ ਚਰਨਜੀਤ ਸਿੰਘ ਚੰਨੀ ਦੇ ਉੱਪਰ ਬਿਆਨਬਾਜ਼ੀ ਦੇ ਰਹੇ ਹਨ, ਉੱਥੇ ਹੀ ਹੁਣ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਅਤੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਨੇ ਵਾਇਰਲ ਹੋ ਰਹੇ ਪੋਸਟਰਾਂ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੂੰ ਘੇਰ ਲਿਆ ਹੈ। ਮਨੋਰੰਜਨ ਕਾਲੀਆ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਚਰਨਜੀਤ ਸਿੰਘ ਚੰਨੀ ਸ਼ਕੁਨੀ ਮਾਮਾ ਹੈ। ਇਸ ਤੋਂ ਇਲਾਵਾ ਇਹਨਾਂ ਭਾਜਪਾ ਆਗੂਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਉੱਥੇ ਹੀ ਵਾਇਰਲ ਹੋ ਰਹੇ ਪੋਸਟਰਾਂ ਨੂੰ ਲੈ ਕੇ ਜਲੰਧਰ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਅਤੇ ਸ਼ਹਿਰੀ ਪ੍ਰਧਾਨ ਰਜਿੰਦਰ ਬੇਰੀ ਨੇ ਕਿਹਾ ਹੈ ਕਿ ਲੋਕ ਅਜਿਹੇ ਆਰੋਪ ਲਗਾਉਂਦੇ ਰਹਿੰਦੇ ਹਨ, ਪਰ ਐਸੀ ਕੋਈ ਗੱਲ ਨਹੀਂ ਹੈ। ਉਹ ਹਰ ਜਗ੍ਹਾ ਜਾਂਦੇ ਨੇ ਅਤੇ ਹਰ ਜਗ੍ਹਾ ਤੇ ਮਾਵਾਂ ਭੈਣਾਂ ਹੁੰਦੀਆਂ ਹਨ, ਅਜਿਹੀ ਕੋਈ ਗੱਲ ਨਹੀਂ ਹੈ। ਪਰ ਉਹਨਾਂ ਕਿਹਾ ਕਿ ਸਭ ਨੇ ਫੋਟੋ ਦੇਖੀ ਹੈ ਤੇ ਫੋਟੋ ਦੇ ਵਿੱਚ ਅਜਿਹਾ ਕੁਝ ਵੀ ਗਲਤ ਨਹੀਂ ਹੈ। ਜਾਣਬੁੱਝ ਕੇ ਵਿਰੋਧੀ ਆਗੂਆਂ ਦੇ ਵੱਲੋਂ ਉਹਨਾਂ ਦੇ ਖਿਲਾਫ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਅਜਿਹਾ ਏਜੰਡਾ ਅਪਣਾਇਆ ਜਾ ਰਿਹਾ ਹੈ।
ਤੇ ਉਹਨਾਂ ਦਾ ਪਰਿਵਾਰ ਹੈ, ਉਹ ਵੀ ਸਾਰੇ ਹੈ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਮੈਂ ਸਮਝਦਾ ਕਿ ਫਿਲੌਰ ਹਲਕਾ ਜਿਹੜਾ ਅੱਜ ਇੱਕ ਤਰਫਾ ਭੁਗਤੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ, ਉਹ ਸਾਨੂੰ ਫਿਲੌਰ ਹਲਕੇ ਦੇ ਵਿੱਚੋਂ ਆਉਣ ਵਾਲੀ ਹੈ।
ਰਿੰਕੂ ਜੀ, ਇੱਕ ਪੋਸਟਰ ਵਾਇਰਲ ਹੁੰਦਾ ਪਿਆ ਕਿ ਬਚੋ ਚੰਨੀ ਤੋਂ ਬਚੋ, ਕਿੱਦਾਂ ਦੇਖਦੇ ਇਸ ਪੋਸਟਰ ਨੂੰ ਤੁਸੀਂ?
ਦੇਖੋ, ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ IAS officer, ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ, ਜਿਹਦੇ ਕਰਕੇ ਬੜੀ ਉਦੋਂ ਚਰਚਾ ਦਾ ਵਿਸ਼ੇ ਰਿਹਾ।
ਜੀ ਜੀ
ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ। ਔਰ ਬੜੀ ਮੰਦਭਾਗੀ ਗੱਲ ਹੈ, ਇਦਾਂ ਦੇ ਪੋਸਟਰ ਅਗਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਤਾਂ ਮੈਂ ਸਮਝਦਾ ਕਿ ਇਹਦੇ ਉੱਤੇ ਜਲੰਧਰ ਵਾਲਿਆਂ ਨੂੰ ਸੋਚਣ ਦੀ, ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ, ਇਹੋ ਜਿਹਾ ਲੀਡਰ ਚਾਹੀਦਾ ਜਿਹਦੇ ਉੱਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ, ਜਿਹਦਾ ਕਰੈਕਟਰ ਉੱਚਾ ਹੋਵੇ, ਕਿਉਂਕਿ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ। ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ, ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ।
ਜੀ
ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਭੈਣਾਂ, ਉਹਨਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਔਰ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਹੈ।
ਸਰ, ਮਹਿੰਦਰ ਕੇਪੀ ਨੂੰ ਕਿੱਦਾਂ ਦੇਖਦੇ? ਕਿਉਂਕਿ ਉਹ ਵੀ ਮੈਦਾਨ 'ਚ ਉਤਰ ਚੁੱਕੇ ਆ, ਪੁਰਾਣੇ ਕਾਂਗਰਸੀ ਹੈ, ਤੁਹਾਡੇ ਦੋਸਤ ਵੀ ਰਹੇ ਨੇ ਤੇ ਹੁਣ ਉਹ ਵੀ ਮੈਦਾਨ 'ਚ ਨੇ, ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ?
ਨਹੀਂ, ਦੇਖਣਾ ਕੀ ਹੈ ਜੀ ਆਪਾਂ?
<laughs> ਚਲੋ।
ਇਹਦਾ ਲੋਕ ਦੇਖਣਗੇ ਜਿਨ੍ਹਾਂ ਨੇ ਵੋਟਾਂ ਪਾਣੀਆਂ। ਅਸੀਂ ਤਾਂ ਆਪਣੇ ਕੰਮ ਕਰਨੇ ਆ, ਅਸੀਂ ਕਿਉਂ ਦੇਖਾਂਗੇ ਉਹਨਾਂ ਨੂੰ ਜੀ?
ਇਹ ਕੰਪੀਟੀਸ਼ਨ ਦੇਖ ਰਹੇ ਹੋ ਤੁਸੀਂ?
ਨਹੀਂ ਜੀ ਨਹੀਂ, ਅਸੀਂ ਉਹ ਤਾਂ ਦੇਖੋ ਸਾਡੇ ਸਤਿਕਾਰਯੋਗ ਨੇ, ਅਸੀਂ ਉਹਨਾਂ ਤੋਂ ਦੇਖ ਕੇ ਅਸੀਂ ਤਾਂ ਕੰਮ ਕਰਨਾ ਆਪਦੀ ਆਪਦੀ ਪਾਰਟੀ ਦੇ ਵਿੱਚ, ਆਪਣੀਆਂ ਆਪਣੀਆਂ ਨੀਤੀਆਂ ਲੈ ਕੇ ਜਾਣੀਆਂ, ਉਹ ਵੀ ਆਪਣੀ ਗੱਲਾਂ ਆਪਣੀਆਂ ਨੀਤੀਆਂ ਦੱਸਣਗੇ। ਸੋ ਜਲੰਧਰ ਦੇ ਲੋਕ ਸਿਆਣੇ ਆ, ਇੱਥੋਂ ਦੇ ਲੋਕ ਆ ਜਿਹੜੇ ਹਰ ਚੀਜ਼ ਜਾਣਦੇ ਆ, ਕਿਉਂਕਿ ਤਕਰੀਬਨ ਅੱਧਾ ਜਲੰਧਰ ਅੱਜ ਵਿਦੇਸ਼ਾਂ ਦੇ ਵਿੱਚ ਬੈਠਾ ਹੈ। ਲੋਕ ਅਵੇਅਰ ਆ, ਹਰ ਚੀਜ਼ ਨੂੰ ਜਾਣਦੇ ਆ ਔਰ ਮੇਰਾ ਖਿਆਲ ਹੈ ਕਿ ਲੋਕ ਜਿਹੜੇ ਆ ਫੈਸਲਾ ਵੀ ਕਰ ਚੁੱਕੇ ਆ।
ਕਿਉਂਕਿ ਮੁੱਖ ਕਾਰਨ ਕੀ ਲੱਗਦਾ ਤੁਹਾਨੂੰ, ਬਹੁਤ ਜ਼ਿਆਦਾ ਪਲਾਇਨ ਜਿਹੜਾ ਜਲੰਧਰ ਤੋਂ ਖਾਸ ਕਰ ਹੁੰਦਾ, ਪਿੰਡ ਦੇ ਪਿੰਡ ਖਾਲੀ ਹੁੰਦੇ ਪਏ?
ਦੇਖੋ, ਲੋਕਾਂ ਦੇ ਪਰਿਵਾਰ ਸੈਟਲ ਹੈ, ਚੰਗੀ ਲਾਈਫ ਜੀਣ ਦੇ ਲਈ, ਦੁਨੀਆ ਦੇ ਜੀਵਨ ਦੇ ਵਿੱਚ ਅੱਗੇ ਵਧਣ ਲਈ, ਵੱਡੀਆਂ ਕਮਾਈਆਂ ਕਰਨ ਦੇ ਲਈ ਅੱਜ ਲੋਕ ਹੈ ਜਿਹੜੇ ਵਿਦੇਸ਼ਾਂ ਦੇ ਵਿੱਚ ਅਗਰ ਜਾ ਰਹੇ ਆ, ਮੈਨੂੰ ਤਾਂ ਇਹ 'ਚ ਕੋਈ ਹਰਜ ਵੀ ਨਹੀਂ ਹੈ ਅਗਰ ਕੋਈ ਜਾਂਦਾ ਤਾਂ। ਇੱਥੇ ਵੀ ਤਾਂ ਦੁਨੀਆ ਆਉਂਦੀ ਹੈ ਕੰਮ ਕਰਨ ਦੇ ਲਈ, ਬਿਹਤਰ ਆਪਸ਼ਨ, ਜ਼ਿੰਦਗੀ ਦੇ ਬਿਹਤਰ ਆਪਸ਼ਨ ਤਲਾਸ਼ਣ ਦੇ ਲਈ ਲੋਕ ਜਾਂਦੇ ਆ, ਇੱਧਰ ਉੱਧਰ ਵੀ ਜਾਂਦੇ ਆ। ਇਹ ਨਹੀਂ ਕਿ ਪੰਜਾਬ ਦੇ ਵਿੱਚ ਬਹੁਤ ਮਾੜੀ ਹਵਾ ਚੱਲ ਰਹੀ ਹੈ ਤਾਂ ਇਹਦੇ ਕਰਨਾ ਚੰਗਾ ਹੋਰ ਬਿਹਤਰ ਕਰਨ ਦੇ ਲਈ, ਇਹ ਤਾਂ ਲੋਕਾਂ ਦੇ ਆਪਣੇ ਨਿੱਜੀ ਫੈਸਲੇ ਆ। ਇਹਦੇ ਤੇ ਤਾਂ ਮੈਂ ਉਹ ਵੀ ਪਰਿਵਾਰ ਦੇਖਿਆ ਕਿ ਜਿਹੜੇ ਬਾਹਰ ਜਾ ਕੇ ਵਾਪਸ ਆ ਗਏ ਆ, ਇੱਦਾਂ ਦੇ ਪਰਿਵਾਰ ਵੀ ਬਹੁਤ ਸਾਰੇ ਹੈਗੇ ਆ। ਸੋ ਇਹ ਤਾਂ ਆਪਣੀ ਆਪਣੀ ਸੋਚ ਦੇ ਉੱਤੇ ਡਿਪੈਂਡ ਕਰਦਾ ਕਿ ਕਿਸੇ ਨੇ ਆਪਣੀ ਜ਼ਿੰਦਗੀ ਹੈ ਉਹਨੂੰ ਕਿਸ ਤਰੀਕੇ ਦੇ ਨਾਲ ਜੀਣਾ।
ਇੱਕ ਆਖਰੀ ਸਵਾਲ ਹੈ, ਪਿੰਡਾਂ 'ਚ ਕਿਹੋ ਜਿਹਾ ਰਿਸਪੌਂਸ ਮਿਲਦਾ ਪਿਆ? ਕਿਉਂਕਿ ਕਈ ਜਗ੍ਹਾ ਕਿਸਾਨ ਵਿਰੋਧ ਕਰ ਰਹੇ, ਦਿੱਕਤ ਪਰੇਸ਼ਾਨੀ ਆ ਰਹੀ ਹੈ ਕੈਂਪੇਨ ਕਰਨ 'ਚ?
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਕਿਸਾਨ ਵਿਰੋਧ ਨਹੀਂ ਕਰ ਰਿਹਾ, ਕੁਝ ਲੀਡਰ ਹੋ ਸਕਦੇ ਆ ਜਿਹੜੇ ਕਿਸਾਨਾਂ ਦੇ ਜਿਹੜੇ ਵਿਰੋਧ ਕਰ ਰਹੇ ਆ। ਆਮ ਕਿਸਾਨ ਤਾਂ ਵਿਚਾਰਾ ਆਪਣੀ ਫਸਲ ਸਾਂਭਣ ਤੇ ਲੱਗਾ, ਆਪਣੀ ਫਸਲ ਦੀ ਜਿਹੜੀ ਉਹਨੇ ਮਿਹਨਤ ਕੀਤੀ ਹੈ ਪਿਛਲੇ 4-5 ਮਹੀਨੇ, ਅੱਜ ਉਹ ਫਸਲ ਹੈ ਜਿਹੜੀ ਉਹਨੂੰ ਸਾਂਭ ਕੇ ਵਿਚਾਰਾ ਮਿਹਨਤ ਕਰ ਰਿਹਾ। ਕਿਸਾਨ ਦੇ ਨਾਲ ਤਾਂ ਕੋਈ ਸਾਡਾ ਇਹੋ ਜਿਹੀ ਗੱਲ ਹੈ ਨਹੀਂ।
ਚਰਨਜੀਤ ਸਿੰਘ ਚੰਨੀ ਵੱਲੋਂ ਮੀਡੀਆ ਰਿਪੋਰਟਸ ਮੁਤਾਬਿਕ ਸਟੇਟਮੈਂਟ ਦਿੱਤੀ ਗਈ ਹੈ ਕਿ ਜਿਹੜੀ ਤਸਵੀਰ ਵਾਇਰਲ ਹੋ ਰਹੀ ਹੈ, ਉਹ ਜਿਹੜੀ ਤਸਵੀਰ ਕਾਫੀ ਪੁਰਾਣੀ ਹੈ ਔਰ ਉਹ ਜਿਹੜੀ ਲੜਕੀ ਹੈ ਉਹਨਾਂ ਦੀ ਰਿਸ਼ਤੇਦਾਰ ਹੈ। ਕੀ ਕਹਿਣਾ ਚਾਹੋ?
ਗੱਲ ਇਹ ਹੈ ਕਿ ਇਹ ਜਿਹੜੀ ਤਸਵੀਰ ਹੈਗੀ ਹੈ, ਇਹ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਸੀ ਪੰਜਾਬ ਦੇ, ਉਦੋਂ ਵਾਇਰਲ ਹੋਈ ਸੀਗੀ, ਤਾਂ ਉਹਨਾਂ ਨੂੰ 16 ਸਾਲ ਤਾਂ ਹੋ ਨਹੀਂ ਗਏ ਹੈ, ਤੇ ਉਹ ਗਲਤ ਬਿਆਨੀ ਕਰ ਰਹੇ ਕਿ 16 ਸਾਲ ਪੁਰਾਣੀ ਹੈ। ਹੁਣ ਸਵਾਲ ਇਹ ਹੈ ਕਿ ਵੀ ਜੇ ਉਹਨਾਂ ਦੀ ਰਿਸ਼ਤੇਦਾਰ ਸੀਗੀ ਤੇ ਕਹਿੰਦੇ ਕਿ ਤਥਾਕਥਿਤ ਭਾਂਜੀ ਸੀਗੀ, ਤੇ ਫਿਰ ਮਾਮਾ ਸ਼੍ਰੀ ਕੀ ਹਰਕਤਾਂ ਕਰਦੇ ਪਏ? ਮਾਮਾ ਸ਼ਕਨੀ ਲੱਗਦਾ ਪਿਆ ਕਿ ਵੀ ਕਿਸ ਢੰਗ ਦੇ ਨਾਲ ਜਿਹੜੀ ਹੈਗੀ ਹੈ ਕਿ ਵੀ ਇਸ ਬੰਦਾ ਜਿਹੜਾ ਹਰਕਤਾਂ ਕਰਦਾ ਪਿਆ, ਇਹ ਸਾਹਮਣੇ ਕੋਈ ਚੰਗੀਆਂ ਹਰਕਤਾਂ ਤਾਂ ਨਹੀਂ ਹੈ ਬੱਚੀ ਨਾਲ ਜਿਹੜਾ ਹੈਗਾ ਜਿਸ ਢੰਗ ਨਾਲ ਬਿਹੇਵ ਕਰ ਰਿਹਾ।
ਜਿਸ ਵਰਡ ਦਾ ਤੁਸੀਂ ਯੂਜ਼ ਕੀਤਾ, ਇਹ ਵਰਡ ਤਾਂ ਵਿਕਰਮ ਚੌਧਰੀ ਨੇ ਵੀ ਯੂਜ਼ ਕੀਤਾ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ ਉਹ ਸ਼ਕਨੀ ਨੇ।
ਗੱਲ ਇਹ ਉਹਦਾ ਰੋਲ ਹੀ ਇੱਦਾਂ ਸੀਗਾ, ਜੋ ਮਾਮਾ ਸ਼ਕਨੀ ਸੀਗਾ, ਉਹ ਕੰਮ ਤਾਂ ਫੁੱਟ ਪਾਉਣਾ ਹੀ ਸੀਗਾ, ਉਹਦਾ ਕੰਮ ਹਰਕਤਾਂ ਮਾੜੀਆਂ ਹੀ ਸੀਗੀਆਂ ਨਾ, ਭਾਂਜਿਆਂ ਨਾਲ ਕੀ ਕਰਦਾ ਪਿਆ ਉਹ ਉਕਸਾਉਂਦਾ ਹੀ ਸੀ ਨਾ ਕਿ ਵੀ ਜਿਹੜਾ ਹੈਗਾ ਅਲਟੀਮੇਟਲੀ ਉਹ ਮਹਾਭਾਰਤ ਹੋਇਆ ਤਾਂ ਉਸ ਨਾਤੇ ਜਿਹੜਾ ਹੈਗਾ ਉਹ ਇੱਕ ਕਰੈਕਟਰ ਸੀਗਾ ਮਹਾਭਾਰਤ ਦਾ ਮਾਮਾ ਸ਼ਕਨੀ, ਤਾਂ ਉਹਨੂੰ ਉਸੇ ਸੰਦਰਭ 'ਚ ਨੈਗੇਟਿਵ ਤੌਰ 'ਤੇ ਦੇਖਿਆ ਜਾਂਦਾ।
ਉਹਨਾਂ ਨੇ ਕਿਹਾ ਹੈਗਾ ਕਿ ਉਹਨਾਂ ਦੀ ਜਿਹੜੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਰਾਰਤੀ ਅਨਸਰਾਂ ਵੱਲੋਂ।
ਗੱਲ ਇਹ ਹੈ, ਛਵੀ ਤਾਂ ਪਹਿਲਾਂ ਹੀ ਖਰਾਬ ਹੈ, ਕਿਉਂਕਿ ਇਹ ਵਾਇਰਲ ਪਹਿਲਾਂ ਹੋ ਚੁੱਕੀ ਦੀ ਫੋਟੋ, ਤੇ ਇਸ ਲਈ ਜਿਹੜਾ ਸਟੇਟਮੈਂਟ ਆਫ ਫੈਕਟ ਨੂੰ ਜੇ ਕੋਈ ਬਿਆਨ ਕਰਦਾ ਤਾਂ ਉਹਦੀ ਛਵੀ ਖਰਾਬ ਥੋੜ੍ਹੀ ਹੁੰਦੀ ਹੈ। ਉਹ ਤਾਂ ਜੋ ਸੱਤਿਆ ਹੈ ਉਹ ਸਾਹਮਣੇ ਦੱਸਦਾ ਪਿਆ।
ਪਿੱਛੇ ਵੀ ਇੱਕ ਵਿਵਾਦ ਕਾਫੀ ਉੱਠਿਆ ਸੀਗਾ IAS ਅਫਸਰ ਨੂੰ ਲੈ ਕੇ ਨਾ, ਕਿ ਉਹਨਾਂ ਵੱਲੋਂ ਕੁਝ ਕਮੈਂਟਸ ਵਗੈਰਾ ਕੀਤੇ ਗਏ।
ਹਾਂ, ਉਹ ਗੱਲ ਇਹ ਹੈ ਕਿ ਜਦੋਂ ਮੁੱਖ ਮੰਤਰੀ ਸੀਗੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਦੋਂ ਇੱਕ IAS ਅਫਸਰ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਜਿਹੜੇ ਹੈਗੇ ਆ ਕਿ ਵੀ ਇਨਿਓਂਡੋਸ ਦੇ ਵਿੱਚ SMS ਜਿਹੜੇ ਮੈਸੇਜਸ ਹੈਗੇ ਆ ਉਹ ਗਲਤ ਢੰਗ ਨਾਲ ਆਉਂਦੇ ਹੈਗੇ ਆ, ਤੋਂ ਗਲਤ ਐਡਵਾਂਸਿਸ ਕਰ ਰਹੇ ਆ। ਤੇ ਫਿਰ ਉਹਦੇ ਬਾਅਦ ਜਿਹੜੇ ਹੈਗੇ ਆ ਕਿ ਮੁੱਖ ਮੰਤਰੀ ਜੀ ਆਪਣੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਲਿਖਤੀ ਮਾਫੀ ਮੰਗੀ ਹੈਗੀ, ਉਹ ਵੀ ਸਾਹਮਣੇ ਔਨ ਰਿਕਾਰਡ ਹੈ ਸਾਰੀਆਂ ਗੱਲਾਂ।
ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਪਿਕਚਰ ਵਾਇਰਲ ਹੋਣਾ ਜਾਂ ਫਿਰ ਇਸ ਤਰ੍ਹਾਂ ਦੀ ਜਿਹੜੇ ਬਿਆਨਬਾਜ਼ੀ ਹੋ ਰਹੀ ਹੈ ਉਹਨਾਂ ਖਿਲਾਫ, ਕਿਉਂਕਿ ਇੱਕ ਤਰ੍ਹਾਂ ਪਾਰਟੀ ਨੇ ਜਿਹੜੇ ਵਿਕਰਮ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਤੇ ਕੀ ਲੱਗ ਰਿਹਾ ਹੈ ਕਿ ਇਸ ਵਾਰ ਕੀ ਹੋਏਗਾ, ਚਰਨਜੀਤ ਸਿੰਘ ਚੰਨੀ ਨੂੰ ਲੋਕ ਜਿਹੜਾ ਚਾਹਣਗੇ?
ਗੱਲ ਇਹ ਹੈਗਾ ਕਿ ਵੀ ਗੱਲ ਤਾਂ ਇੰਨੀ ਹੈ, ਕਹਿੰਦੇ ਕਿ ਜੇ ਕਿਸੇ ਬੰਦੇ ਦਾ ਖਾਨਦਾਨ ਨਾ ਪਤਾ ਹੋਵੇ, ਜੇ ਬੰਦੇ ਦਾ ਕੋਈ ਕਰੈਕਟਰ ਜਿਹੜਾ ਹੈਗਾ ਜਦੋਂ ਇਲੈਕਸ਼ਨ 'ਚ ਖੜਾ ਹੁੰਦਾ, ਅਗਲਾ ਬੰਦਾ ਜਨਤਾ ਹੀ ਸਾਰਾ ਕੁਝ ਦੱਸ ਦਿੰਦੀ ਹੈ ਕਿ ਵੀ ਫਲਾਣੀ ਜਗ੍ਹਾ ਸੀ, ਫਲਾਣਾ ਸੀਗਾ ਤੇ ਇਹਦਾ ਕੀ ਕਿਰਦਾਰ ਹੈ, ਉਹ ਸਾਹਮਣੇ ਨਜ਼ਰ ਆ ਰਿਹਾ। ਹੌਲੀ ਹੌਲੀ ਲੋਕਾਂ ਨੂੰ ਯਾਦ ਕਰਾਇਆ ਜਾ ਰਿਹਾ। ਗੱਲ ਤਾਂ ਇੰਨੀ ਹੈਗੀ ਹੈ, ਚਾਹੇ ਉਹ ਵਿਕਰਮ ਚੌਧਰੀ ਜੀ ਹੈ, ਉਹਨਾਂ ਦਾ ਚਲੋ ਪਰਸਨਲ ਜਿਹੜਾ ਹੈਗਾ ਇੱਕ ਹੈਗਾ ਅਦਾਵਤ ਹੈਗੀ ਹੈ, ਲੇਕਿਨ ਇਹ ਗੱਲਾਂ ਤਾਂ ਫੈਕਟ ਹੈਗੀਆਂ ਜਿਹੜੀਆਂ ਸਾਹਮਣੇ ਲੋਕਾਂ ਨੂੰ ਯਾਦ ਕਰਾਈਆਂ ਜਾ ਰਹੀਆਂ, ਪਹਿਲਾਂ ਵੀ ਇਤਿਹਾਸ 'ਚ ਸੀਗੀਆਂ।
ਵਿਕਰਮ ਚੌਧਰੀ ਉਹਨਾਂ ਦੀ ਮਾਤਾ ਜਿਹੜੇ ਨੇ ਉਹ ਬੀਜੇਪੀ ਜੁਆਇਨ ਕਰ ਗਏ ਨੇ, ਪਾਰਟੀ ਨੇ ਉਹਨਾਂ ਨੂੰ ਸਸਪੈਂਡ ਕਰਤਾ ਹੈ। ਅਗਰ ਵਿਕਰਮ ਚੌਧਰੀ ਬੀਜੇਪੀ 'ਚ ਆਉਂਦੇ ਨੇ, ਕਿ ਪਾਰਟੀ ਉਹਨਾਂ ਨੂੰ ਕਿਸੇ ਅਹੁਦੇ ਤੇ ਲਿਆਏਗੀ?
ਦੇਖੋ, ਇਸ ਤਰ੍ਹਾਂ ਹੈ ਕਿ ਬਈ ਜਿੱਥੇ ਤੱਕ ਸਵਾਲ ਹੈ ਕਿ ਕਾਂਗਰਸ ਆਪਣੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ ਇੱਥੇ, ਔਰ ਜਿਹੜੇ ਨੇਤਾ ਹੈਗੇ ਆ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਤਾਂ ਉਸ ਨਾਤੇ ਪਹਿਲਾਂ ਵੀ ਇਤਿਹਾਸ ਸਾਖੀ ਹੈ, ਕਾਂਗਰਸ 'ਚੋਂ ਕਈ ਨੇਤਾ ਜਿਹੜੇ ਹੈਗੇ ਆ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਸੋ ਭਾਰਤੀ ਜਨਤਾ ਪਾਰਟੀ ਦਾ ਵਿਸ਼ਾਲ ਹਿਰਦੇ ਹੈ, ਤਾਂ ਅਸੀਂ ਗਲਵੱਕੜੀ ਪਾਉਂਦੇ ਹਾਂ ਜਿਹੜਾ ਵੀ ਵਿਅਕਤੀ ਆਉਂਦਾ। ਸੋ ਜੇ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਇਹ ਆਪਣਾ ਕੋਈ ਨਿਰਣੇ ਕਰਦੇ ਆ ਤੇ ਭਾਰਤੀ ਜਨਤਾ ਪਾਰਟੀ 'ਚ ਜਿਹੜਾ ਸ਼ਾਮਿਲ ਹੋਣ ਦਾ, ਅਸੀਂ ਉਹਨਾਂ ਨੂੰ ਵੀ ਸਵਾਗਤ ਕਰਾਂਗੇ।
ਸਰ, ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇੱਕ ਪੋਸਟਰ ਜਿਹੜਾ ਕਾਫੀ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਤੇ, ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਜਿਹੜਾ ਪੋਸਟਰ ਛਪਿਆ, ਕਹਿੰਦੇ ਕਿ ਸੱਚ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੈ। ਤੇ ਉਹ ਜਿਹੜਾ ਪੋਸਟਰ ਹੈਗਾ ਉਹ ਆਪ ਹੀ ਬਹੁਤ ਕੁਝ ਬਿਆਨ ਕਰਦਾ ਹੈਗਾ ਔਰ ਬਹੁਤ ਕੁਝ ਦੱਸਦਾ ਹੈਗਾ ਕਿ ਜਿਹੜਾ ਉਹਦੇ ਪਿੱਛੇ ਜਿਹੜਾ ਹੈਗਾ ਕਿ ਵੀ ਚਰਿੱਤਰ ਕਿਸ ਤਰ੍ਹਾਂ ਦਾ ਹੈਗਾ। ਤੇ ਉਸ ਨਾਤੇ ਕਮੈਂਟ ਕਰਨ ਦੀ ਲੋੜ ਹੀ ਨਹੀਂ ਹੈ, ਲੋਕਾਂ ਨੇ ਆਪ ਹੀ ਫੈਸਲਾ ਕਰਨਾ।
ਵਿਕਰਮ ਸਿੰਘ ਚੌਧਰੀ ਨੂੰ ਜਿਹੜਾ ਕਾਂਗਰਸ ਪਾਰਟੀ ਨੇ ਸਸਪੈਂਡ ਕਰਤਾ ਪਾਰਟੀ ਤੋਂ, ਕਿਉਂਕਿ ਉਹ ਚਰਨਜੀਤ ਸਿੰਘ ਚੰਨੀ ਤੇ ਲਗਾਤਾਰ ਤੰਜ ਕੱਸ ਰਹੇ ਸੀਗੇ, ਇਹਨੂੰ ਕਿਵੇਂ ਦੇਖਦੇ?
ਦੇਖੋ, ਗੱਲ ਇਹ ਹੈ ਕਿ ਵੀ ਕਾਂਗਰਸ ਜਿਹੜੀ ਹੈਗੀ ਆ ਆਪਣੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ, ਸੋ ਉਹਨਾਂ ਨੂੰ ਜਿਹੜਾ ਹੈਗਾ ਬੇਇੱਜ਼ਤੀ ਵੀ ਕਰਦੇ ਆ ਲੋਕੀ ਜਿਹੜੇ ਹੈਗੇ, ਉਹ ਸੰਭਾਲਣ ਦੀ ਬਜਾਏ ਜਿਹੜਾ ਹੈ ਫਿਰ ਲੋਕੀ ਨੈਚੁਰਲ ਹੈ ਕਿ ਉਕਤਾਹਟ ਹੈ। ਅੱਗੇ ਵੀ ਕਾਂਗਰਸ ਤੋਂ ਬਹੁਤ ਨੇਤਾ ਜਿਹੜੇ ਹੈਗੇ ਆ ਉਹ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਆਏ ਹੈਗੇ ਆ, ਤੇ ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਜੇ ਆਉਣਗੇ ਤੇ।
ਵਿਕਰਮ ਚੌਧਰੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਭ੍ਰਸ਼ਟ ਨੇਤਾ ਨੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ 'ਤੇ ਹੀ ਜਿਹੜਾ ਈਡੀ ਵੱਲੋਂ ਜਿਹੜਾ ਮਾਮਲੇ ਦਰਜ ਨੇ, ਉਹਨਾਂ ਤੋਂ ਕਈ ਕਰੋੜਾਂ ਰੁਪਏ ਵੀ ਮਿਲੇ ਨੇ, ਤੇ ਇਸ ਦੇ ਬਾਵਜੂਦ ਤੁਹਾਨੂੰ ਲੱਗਦਾ ਲੋਕ ਜਿਹੜੇ ਚਰਨਜੀਤ ਸਿੰਘ ਚੰਨੀ ਨੂੰ ਵੋਟ ਕਰਨਗੇ?
ਗੱਲ ਇਹ ਹੈ ਕਿ ਠੀਕ ਗੱਲ ਹੈ, ਈਡੀ ਨੇ ਪਿਛਲੇ ਦਿਨੀ ਉਹਨਾਂ ਦੇ ਰਿਸ਼ਤੇਦਾਰ ਦੇ ਉੱਤੇ ਰੇਡ ਮਾਰਿਆ ਔਰ ਪੈਸੇ ਵੀ ਫੜੇ ਗਏ ਸੀਗੇ, ਤੇ ਕਾਂਗਰਸ ਨੂੰ ਕਹਿੰਦੇ ਕਿ ਵੀ ਦਾਗ ਅੱਛੇ ਲੱਗਤੇ ਹੈ, ਤੇ ਇਸ ਲਈ ਉਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਬੰਦੇ ਪਸੰਦ ਆਉਂਦੇ ਔਰ ਇਸੇ ਤਰ੍ਹਾਂ ਦੇ ਉਮੀਦਵਾਰ ਬਣਾਏ ਗਏ ਹੈ।
ਚਰਨਜੀਤ ਸਿੰਘ ਚੰਨੀ ਜਿਹੜਾ ਲਗਾਤਾਰ ਰਿੰਕੂ ਤੇ ਤੰਜ ਕੱਸ ਰਹੇ ਨੇ, ਉਹ ਕਹਿ ਰਹੇ ਨੇ ਰਿੰਕੂ ਜਿਹੜੇ ਨੇ ਬਾਰ-ਬਾਰ ਪਾਰਟੀ ਬਦਲ ਕੇ ਜਿਹੜਾ ਜਾ ਰਹੇ ਨੇ ਤੇ ਉਹਨਾਂ ਦਾ ਕੋਈ ਸਟੈਂਡ ਨਹੀਂ ਹੈ। ਕੱਲ੍ਹ ਵੀ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਰਿੰਕੂ ਜਿਹੜੇ ਨੇ ਉਹ ਇੱਕ ਜਿਹੜੇ ਪਾਰਟੀ ਤੋਂ ਵਫਾਦਾਰ ਨਹੀਂ।
ਗੱਲ ਇਹ ਹੈਗਾ ਕਿ ਵੀ ਜਿਹੜੇ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੈ, ਉਹਨੇ ਵੀ ਆਪਣੀ ਰਾਜਨੀਤਿਕ ਸ਼ੁਰੂਆਤ ਜਿਹੜੀ ਹੈਗੀ ਹੈ ਬਤੌਰ ਆਜ਼ਾਦ ਵਿਧਾਇਕ ਦੇ ਤੌਰ ਦੇ ਉੱਤੇ ਕੀਤੀ ਸੀਗੀ, ਫਿਰ ਕਾਂਗਰਸ ਜੁਆਇਨ ਕੀਤੀ ਹੈ, ਤੇ ਉਹ ਵੀ ਉਸੇ ਕੈਟਾਗਰੀ 'ਚ ਹੀ ਆਉਂਦੇ ਆ। ਹੁਣ ਤੁਸੀਂ ਜਦੋਂ ਕਿਸੇ ਤੇ ਉਂਗਲੀ ਉਠਾਉਂਦੇ ਹੋ ਤੇ ਤਿੰਨ ਉਂਗਲੀਆਂ ਜਿਹੜੀਆਂ ਹੈਗੀਆਂ ਉਹ ਆਪਣੇ ਵੱਲ ਵੀ ਇਸ਼ਾਰਾ ਕਰਦੀਆਂ, ਉਹ ਵੀ ਜਰਾ ਪੜ੍ਹ ਲਿਆ ਕਰੋ ਕਿ ਆਪਣਾ ਪਿਛੋਕੜ ਕੀ ਹੈ।
ਮਹਿੰਦਰ ਸਿੰਘ ਕੇਪੀ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਰਿਸ਼ਤੇਦਾਰ ਨੇ, ਉਹ ਪਾਰਟੀ ਛੱਡ ਕੇ ਅਕਾਲੀ ਦਲ 'ਚ ਜੁਆਇਨ ਹੋ ਗਏ ਨੇ। ਉਹਨਾਂ ਦੇ ਪਰਿਵਾਰ ਕਾਫੀ ਦੇਰ ਤੋਂ, ਲੰਬੇ ਸਮੇਂ ਤੋਂ ਜਿਹੜਾ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ, ਸੇਵਾ ਦੇ ਰਹੇ ਸੀਗੇ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਵੀ ਮਹਿੰਦਰ ਸਿੰਘ ਕੇਪੀ ਕਾਂਗਰਸ ਦੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ ਹੈ, ਪੂਰਵ ਮੰਤਰੀ ਵੀ ਰਹੇ ਹੈ। ਸੋ ਉਹਨਾਂ ਦੇ ਪਿਤਾ ਸ਼੍ਰੀ ਸ਼ਹੀਦ ਦਰਸ਼ਨ ਸਿੰਘ ਕੇਪੀ ਜੀ, ਸੋ ਉਹਨਾਂ ਦਾ ਵੀ ਇੱਕ ਕਾਂਗਰਸ ਦਾ ਵਿਰਸਾ ਹੈ। ਲੇਕਿਨ ਮੈਂ ਕਹਾਂਗਾ ਕਿ ਕਾਂਗਰਸ ਆਪਣੇ ਜਿਹੜੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ ਔਰ ਉਸੇ ਕਾਰਨ ਪਾਰਟੀ ਛੱਡ ਕੇ ਜਾ ਰਹੇ ਆ। ਜਿੱਥੇ ਤੱਕ ਸਵਾਲ ਮਹਿੰਦਰ ਕੇਪੀ ਦਾ ਹੈ, ਉਹ ਰਿਸ਼ਤੇਦਾਰ ਵੀ ਹੈ ਚਰਨਜੀਤ ਸਿੰਘ ਚੰਨੀ ਦੇ। ਉਹ ਕਹਿੰਦੇ, "दिल के फफोले जल उठे दिल के दाग से, घर को आग लग गई घर के चिराग से।" ਸੋ ਉਸ ਨਾਤੇ ਜਿਹੜਾ ਹੈਗਾ ਅਗਲਾ ਬੰਦਾ ਇੰਨਾ ਮਜਬੂਰ ਹੋ ਗਿਆ ਕਿ ਵੀ ਰਿਸ਼ਤੇਦਾਰੀ ਤਿਆਗ ਕਰਕੇ ਆਹਮਣੇ ਸਾਹਮਣੇ ਹੋ ਗਏ ਔਰ ਅਕਾਲੀ ਦਲ ਦੀ ਟਿਕਟ ਦੇ ਉੱਤੇ ਉਹ ਕੰਟੈਸਟ ਕਰ ਰਹੇ ਹੈਗੇ ਆ। ਸੋ ਇਹ ਸਾਰੀਆਂ ਚੀਜ਼ਾਂ ਤਰਜਮਾਨੀ ਦੱਸਦੀ ਹੈ ਕਿ ਵੀ ਕਿਸ ਰਿਸ਼ਤੇ ਜਿਹੜੇ ਹੈਗੇ ਆ ਇਹ ਕਿਸ ਲੋ ਐਬ ਤੇ ਚਲੇ ਗਏ।
ਮਹਿੰਦਰ ਸਿੰਘ ਕੇਪੀ ਕੇ ਫਾਈਟ ਦੇ ਪਾਉਣਗੇ ਚੰਨੀ ਨੂੰ? ਕੀ ਲੱਗਦਾ ਤੁਹਾਨੂੰ?
ਮੈਂ ਕਿਹਾ ਜੀ, ਫਾਈਟ ਲਈ ਆਏ ਆ, ਲੜਨ ਲਈ ਆਂਦਾ, ਹਰ ਇੱਕ ਉਮੀਦਵਾਰ ਜਿੱਤਣ ਲਈ ਖੜਾ ਹੁੰਦਾ।
ਮੈਨੂੰ ਨੁਕਸਾਨ ਕਰੂਗਾ ਕਿਤੇ ਨਾ ਕਿਤੇ ਚੰਨੀ ਦੇ ਉਹ?
ਮੈਂ ਕਿਹਾ ਨੈਚੁਰਲ ਹੈ, ਨੁਕਸਾਨ ਤਾਂ ਪੱਕਾ ਹੀ ਕਰੂਗਾ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।